ਕੰਨਿਆਦਾਨ ਸਭ ਤੋਂ ਵੱਡਾ ਦਾਨ ਹੁੰਦਾ ਹੈ ਤੇ ਇਹ ਦਿਨ ਭਾਗਾਂ ਵਾਲਿਆਂ ਨੂੰ ਨਸੀਬ ਹੁੰਦਾ ਹੈ। ਇਸ ਦੇ ਚਲਦਿਆਂ ਬਹਾਵਲਪੁਰੀ ਵੈਲਫੇਅਰ ਮਹਾਸੰਘ ਦੇ ਵੱਲੋਂ ਅੱਜ ਇੱਕ ਜ਼ਰੂਰਤਮੰਦ ਪਰਿਵਾਰ ਦੀ ਲੜਕੀ ਦਾ ਵਿਆਹ ਕੀਤਾ ਗਿਆ। ਵਿਆਹ ਦਾ ਸਾਰਾ ਪ੍ਰੋਗਰਾਮ ਜਿਹੜਾ ਹੈ ਮਹਾਵੀਰ ਮੰਦਿਰ ਦੇ ਹਾਲ ਦੇ ਵਿੱਚ ਰੱਖਿਆ ਗਿਆ ਤੇ ਇਸ ਸੰਸਥਾ ਦੇ ਜੋ ਟੀਮ ਮੈਂਬਰ ਨੇ ਉਹ ਲੜਕੀ ਨੂੰ ਆਸ਼ੀਰਵਾਦ ਦੇਣ ਦੇ ਲਈ ਪਹੁੰਚੇ, ਜਿਨ੍ਹਾਂ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਅਸੀਂ ਹਮੇਸ਼ਾ ਹੀ ਜ਼ਰੂਰਤਮੰਦ ਪਰਿਵਾਰਾਂ ਦੇ ਨਾਲ ਖੜੇ ਰਹਾਂਗੇ।
ਚੌਧਰੀ ਸਾਹਿਬ, ਅੱਜ ਬੜਾ ਖੁਸ਼ੀ ਦਾ ਦਿਨ ਹੈ। ਖੁਸ਼ੀ ਦਾ ਦਿਨ ਕਿਉਂ ਹੈ? ਕਿਉਂਕਿ ਅੱਜ ਸਾਡੀ ਬਹਾਵਲਪੁਰ ਵੈਲਫੇਅਰ ਮਹਾਸੰਘ ਦੀ ਤਰਫ ਤੋਂ ਅਸੀਂ ਇੱਕ ਜ਼ਰੂਰਤਮੰਦ ਲੜਕੀ ਦਾ ਵਿਆਹ ਦਾ ਆਯੋਜਨ ਕਰ ਰਹੇ ਹਾਂ ਔਰ ਉਸੀ ਉਪਲਕਸ਼ ਦੇ ਵਿੱਚ ਅਸੀਂ ਅੱਜ ਸਾਡੀ ਟੀਮ ਬਹਾਵਲਪੁਰ ਵੈਲਫੇਅਰ ਮਹਾਸੰਘ ਦੀ ਇਕੱਠੀ ਹੋਈ ਹੈ ਔਰ ਮਹਾਂਵੀਰ ਮੰਦਰ ਦੇ ਹਾਲ ਦੇ ਵਿੱਚ ਇਹ ਪ੍ਰੋਗਰਾਮ ਆਯੋਜਨ ਕੀਤਾ ਜਾ ਰਿਹਾ ਹੈ ਤੇ ਅੱਜ ਸਾਡੀ ਟੀਮ ਕੁੜੀ ਨੂੰ ਆਸ਼ੀਰਵਾਦ ਦੇਣ ਵਾਸਤੇ ਆਇਆ ਹੈ। ਔਰ ਚੌਧਰੀ ਸਾਹਿਬ, ਮੈਂ ਤੁਹਾਨੂੰ ਇੱਕ ਗੱਲ ਦੱਸ ਦਿਆਂ, ਸਾਡਾ ਬਹਾਵਲਪੁਰ ਵੈਲਫੇਅਰ ਮਹਾਸੰਘ ਨਿਰੰਤਰ ਸਮਾਜ ਦੀ ਸੇਵਾ ਵਾਸਤੇ, ਬਰਾਦਰੀ ਦੇ ਸਤਰ ਨੂੰ ਉੱਚਾ ਚੱਕਣ ਵਾਸਤੇ ਨਿਰੰਤਰ ਕੰਮ ਕਰ ਰਿਹਾ ਹੈ ਔਰ ਅਸੀਂ ਆਪਣੇ ਆਪ ਦੇ ਵਿੱਚ ਵਚਨਬੱਧ ਹਾਂ ਕਿ ਅਸੀਂ ਆਪਣੀ ਮਹਾਸੰਘ ਵੱਲੋਂ ਜਿਹੜੀ ਵੀ ਕੋਈ ਵੀ ਜ਼ਰੂਰਤਮੰਦ ਪਰਿਵਾਰ ਸਾਨੂੰ ਅਪਰੋਚ ਕਰੇਗਾ, ਅਸੀਂ ਉਹਨਾਂ ਦੀ ਸਪੋਰਟ ਦੇ ਵਿੱਚ ਖੜੇ ਰਵਾਂਗੇ। ਔਰ ਅੱਜ ਇਹੀ ਇੱਕ ਮੇਨ ਕਾਰਨ ਹੈ ਕਿ ਅੱਜ ਅਸੀਂ ਇੱਕ ਬਹੁਤ ਵਧੀਆ ਸਾਡੀ ਟੀਮ ਇੱਕ ਜ਼ਰੂਰਤਮੰਦ ਲੜਕੀ ਦਾ ਵਿਆਹ ਕਰਨ ਜਾ ਰਹੀ ਹੈ। ਉਸੇ ਸੰਬੰਧ ਦੇ ਵਿੱਚ ਅੱਜ ਸਾਰੇ ਅਸੀਂ ਇਕੱਠੇ ਹੋਏ ਹਾਂ।
ਤੁਸੀਂ ਸਿਰਫ ਸਮਾਨ ਦਿੱਤਾ ਹੈ ਜਾਂ ਇਹ ਸਾਰਾ ਬੰਦੋਬਸਤ ਵੀ ਤੁਹਾਡੀ ਸੰਸਥਾ ਵੱਲੋਂ ਕਰਾਇਆ ਗਿਆ?
ਚੌਧਰੀ ਸਾਹਿਬ, ਅਸੀਂ ਜੋ ਵੀ ਜ਼ਰੂਰਤਮੰਦ ਇੱਕ ਲੜਕੀ ਦੀ ਸ਼ਾਦੀ ਜਿਹੜੀ ਹੁੰਦੀ ਹੈ, ਉਹ ਇੱਕ ਲੜਕੀ ਦਾ ਨਵਾਂ ਜਨਮ ਹੁੰਦਾ ਹੈ। ਲੜਕੀ ਆਪਣੇ ਮਾਇਕੇ ਛੋੜ ਕੇ ਹੁਣ ਸਸੁਰਾਲ ਜਾ ਰਹੀ ਹੈ। ਜੋ ਦਿਨਚਰਿਆ ਦੇ ਵਰਤ ਵਰਤਾਨ ਦਾ ਸਮਾਨ ਇੱਕ ਲੜਕੀ ਨੂੰ ਚਾਹੀਦਾ ਹੁੰਦਾ, ਉਹ ਅਸੀਂ ਸਾਰਾ ਦਿੱਤਾ ਤੇ ਪਲੱਸ ਸਾਡੀ ਟੀਮ ਨੇ ਖਾਣ ਪੀਣ ਦਾ ਵੀ ਜੋ ਵੀ ਇੱਥੇ ਆਯੋਜਨ ਹੋ ਰਿਹਾ, ਉਹ ਵੀ ਅਸੀਂ ਖਰਚ ਕਰਿਆ।
ਇਹਨਾਂ ਵੱਲੋਂ ਤੁਹਾਡੇ ਨਾਲ ਸੰਪਰਕ ਕੀਤਾ ਗਿਆ ਸੀ ਜਾਂ ਤੁਹਾਨੂੰ ਕਿਸੇ ਨੇ ਦੱਸਿਆ ਸੀ ਕਿ ਇਹਨਾਂ ਨੂੰ ਜ਼ਰੂਰਤ ਹੈ?
ਹਾਂ, ਸਾਡੇ ਬਹੁਤ ਹੀ ਬਜ਼ੁਰਗ ਸਾਡੀ ਗਲੀ ਦੀ, ਸਾਡੇ ਮੁਹੱਲੇ ਦੀ, ਸਾਡੀ ਪੰਚਾਇਤ ਦੀ ਆਨ ਬਾਨ ਸ਼ਾਨ ਸਾਡੇ ਨਾਲ ਸੋਟਾ ਸਾਹਿਬ ਖੜ੍ਹੇ ਆ, ਵਜੀਦ ਚੰਦ ਜੀ ਸੋਟਾ। ਮੈਂ ਪਿਪਲੇਸ਼ਵਰ ਮੰਦਿਰ ਦੇ ਵਿੱਚ ਰੋਜ਼ ਮੱਥਾ ਟੇਕਣ ਜਾਂਦਾ, ਇਹਨਾਂ ਨੇ ਮੈਨੂੰ ਅਪਰੋਚ ਕਰਿਆ ਵੀ ਕੁਕਰੇਜਾ ਜੀ, ਇਸ ਤਰ੍ਹਾਂ ਇਸ ਤਰ੍ਹਾਂ ਇੱਕ ਜ਼ਰੂਰਤਮੰਦ ਲੜਕੀ ਹੈ, ਉਹਨਾਂ ਦੀ ਆਪਾਂ ਸਪੋਰਟ ਕਰਨੀ ਹੈ। ਤੇ ਮੈਂ ਇਹਨਾਂ ਦੀ ਗੱਲ ਤੇ ਫੁੱਲ ਚੜਾਇਆ, ਕਿਉਂਕਿ ਇਹ ਸਾਡੇ ਬੜੇ ਆਦਰਨੀय ਹੈ, ਸਾਡੇ ਬਜ਼ੁਰਗ ਹੈ, ਤੇ ਇਹਨਾਂ ਨੇ ਮੈਨੂੰ ਕਿਹਾ ਤੇ ਉਹ ਅੱਜ ਅਸੀਂ ਇਹ ਕੰਮ ਸੰਪੰਨ ਕਰ ਰਹੇ ਹਾਂ।
ਕੀ ਕਹਿਣਾ ਚਾਹੋਗੇ ਜੀ ਅੱਜ ਜਿੱਦਾਂ ਇੱਕ ਜਰੂਰਤਮੰਦ ਕੁੜੀ ਦਾ ਵਿਆਹ?
ਅਸੀਂ ਸਾਰੇ ਆਸ਼ੀਰਵਾਦ ਦੇਣ ਆਏ ਹਾਂ ਤੇ ਵੱਧਦੇ ਫੁੱਲੇ ਬਸ।
ਕਹਿੰਦੇ ਕੰਨਿਆਦਾਨ ਸਭ ਤੋਂ ਮਹਾਦਾਨ ਹੁੰਦਾ ਜਿਹੜਾ। ਤੁਸੀਂ ਅੱਜ ਇੱਕ ਜਰੂਰਤਮੰਦ ਕੁੜੀ ਦਾ ਵਿਆਹ ਕਰਵਾ ਰਹੇ ਹੋ, ਸੰਸਥਾ ਵੱਲੋਂ ਇਹਨੂੰ ਇਹਨਾਂ ਸਾਰਾ ਕੁਝ ਦਿੱਤਾ ਹੈ, ਹੈਲਪ ਕੀਤੀ ਹੈ, ਕਿਆ ਕਹਿਣਾ ਚਾਹੋਗੇ, ਕਿਹੋ ਜਿਹਾ ਮਹਿਸੂਸ ਹੈ?
ਪ੍ਰਦੀਪ ਜੀ, ਪਹਿਲੇ ਤਾਂ ਮੈਂ ਬਹੁਤ ਬਹੁਤ ਮੁਬਾਰਕਾਂ ਦੇਣਾ ਚਾਹੁੰਦਾ ਸਾਡੀ ਸੰਸਥਾ ਨੂੰ ਵੀ ਔਰ ਸਾਡੇ ਪ੍ਰਧਾਨ ਨੂੰ ਵੀ ਔਰ ਬਜ਼ੁਰਗਾਂ ਨੂੰ ਵੀ, ਜਿਨ੍ਹਾਂ ਨੇ ਐਪਰੀਸ਼ੀਏਟ ਕਰਿਆ ਤੇ ਜਿਨ੍ਹਾਂ ਨੇ ਇਹ ਉਪਰਾਲਾ ਕਰਾਇਆ। ਔਰ ਇਹ ਅਸੀਂ ਨਹੀਂ ਕਰ ਰਹੇ, ਇਹ ਸਾਰੀ ਪਰਮਾਤਮਾ ਕਰਾਉਣ ਵਾਲਾ ਹੈ। ਇਹ ਜਿਹੜਾ ਗੋਡ ਹੈ ਨਾ, ਗੋਡ ਇੱਕ ਰਸਤਾ ਬਣਾਉਂਦਾ ਹੈ, ਅਸੀਂ ਇੱਕ ਉਹਦਾ ਜਰੀਆ ਹੈ ਸਿਰਫ। ਪਤਾ ਨਹੀਂ ਕਿੱਥੋਂ ਕਿਆ ਕਿੱਦਾਂ ਚੱਲਦਾ ਹੈ। ਸਾਨੂੰ ਸਾਡੇ ਪ੍ਰਧਾਨ ਜੀ ਕੁਕਰੇਜਾ ਜੀ ਨੇ ਕਿਹਾ ਕਿ ਡਾਕਟਰ ਸਾਹਿਬ ਇੱਦਾਂ ਇੱਦਾਂ ਹੈਗਾ, ਤੇ ਪਰਮਾਤਮਾ ਦੀ ਕਿਰਪਾ ਇਹੋ ਜਿਹੀ ਹੋਈ ਕਿ ਸਾਰਾ ਅਰੇਂਜਮੈਂਟ ਆਪਣੇ ਆਪ ਹੋ ਗਿਆ, ਠੀਕ ਹੈ ਨਾ? ਤਾਂ ਇਸ ਕਰਕੇ ਇਹ ਬਹੁਤ ਇਹੋ ਜਿਹੇ ਉਪਰਾਲੇ ਅਸੀਂ ਅਨਾਉਂਸ ਵੀ ਕਰੇ ਸੀਗੇ ਤੇ ਅਸੀਂ ਪ੍ਰੋਗਰਾਮ ਵੀ ਪਹਿਲੇ ਕਿਹਾ ਸੀਗਾ ਵੀ ਅਸੀਂ ਸ਼ਾਦੀਆਂ ਕਰਾਉਣੀਆਂ, ਤਾਂ ਅਸੀਂ ਜਿਹੜਾ ਉਸ ਜੋ ਇਹਨਾਂ ਨੇ ਪ੍ਰਧਾਨ ਜੀ ਨੇ ਕਿਹਾ ਸੀ ਉਸ ਦੇ ਵਚਨਬੱਧ ਹੈ ਅਸੀਂ, ਜੋ ਇਹਨਾਂ ਨੇ ਕਿਹਾ ਸੀ ਅਸੀਂ ਉਹ ਕਰਾ ਰਹੇ ਹਾਂ ਔਰ ਇਹ ਸਭ ਪਰਮਾਤਮਾ ਦੀ ਦੇਣ ਹੈ।
ਹੋਰ ਸੰਸਥਾ ਵੱਲੋਂ ਕਿਆ ਕਿਆ ਉਪਰਾਲੇ ਕਰਵਾਏ ਜਾਂਦੇ ਹੈ?
ਬਹੁਤ ਸਾਰੇ ਉਪਰਾਲੇ ਹੋਣਗੇ ਆਉਣ ਵਾਲੇ ਟਾਈਮ 'ਤੇ। ਸਾਡੇ ਬਹੁਤ ਸਾਰੇ ਪ੍ਰੋਗਰਾਮ ਹੈ ਜਿਹੜੇ ਸ਼ਡਿਊਲ ਅਸੀਂ ਮੋਨੀਟਰਿੰਗ ਕਰੇ ਹੋਏ ਹੈ ਔਰ ਅਸੀਂ ਪ੍ਰੋਗਰਾਮ ਬਣਾਏ ਹੋਏ ਹੈ, ਉਹ ਅਸੀਂ ਕਰਦੇ ਰਵਾਂਗੇ। ਅਸੀਂ ਬਹੁਤ ਕੁਝ ਕਰਨਾ ਚਾਹੁੰਦੇ ਹਾਂ, ਲੇਕਿਨ ਕੁਝ ਕਾਰਨਾਂ ਵਸ਼ ਕਾਫੀ ਸਾਨੂੰ ਰੁਕਣਾ ਵੀ ਪੈਂਦਾ ਥੋੜ੍ਹਾ ਜਿਹਾ। ਅਗਰ ਉਹ ਚੀਜ਼ਾਂ ਪੂਰੀ ਹੋਣਗੀਆਂ ਤਾਂ ਇਹ ਜਦੋਂ ਪਰਮਾਤਮਾ ਦਾ ਆਸ਼ੀਰਵਾਦ ਹੋਏਗਾ ਤਾਂ ਸਾਰੇ ਉਪਰਾਲੇ ਜਿਹੜੇ ਆ ਪੂਰੇ ਹੋਣਗੇ।
ਮੈਂ ਚੌਧਰੀ ਸਾਹਿਬ ਤੇ ਕਮਰਾ ਸਾਹਿਬ ਤੁਹਾਡੇ ਚੈਨਲ ਰਾਹੀਂ ਇੱਕ ਗੱਲ ਹੋਰ ਕਰਨ ਚਾਹਾਂਗਾ। ਸਾਡਾ ਬਹਾਵਲਪੁਰ ਵੈਲਫੇਅਰ ਮਹਾਸੰਘ ਸਮਾਜ ਵਾਸਤੇ, ਸਮਾਜ ਨੂੰ ਕਿਸੇ ਵੀ ਜ਼ਰੂਰਤਮੰਦ ਪਰਿਵਾਰ ਨੂੰ ਕਿਸੇ ਵੀ ਚੀਜ਼ ਦੀ ਅਗਰ ਜ਼ਰੂਰਤ ਹੈ, ਅਗਰ ਉਹ ਅਸਮਰਥ ਹੈ, ਜਿਵੇਂ ਕੋਈ ਬੱਚੇ ਦੀ ਪੜ੍ਹਾਈ ਹੈ, ਬੱਚੇ ਦੀਆਂ ਫੀਸਾਂ ਹੈ, ਬੱਚੇ ਦਾ ਕੋਈ ਹੋਰ ਖਰਚਾ ਹੈ, ਜਾਂ ਕੋਈ ਜ਼ਰੂਰਤਮੰਦ ਪਰਿਵਾਰ ਦਾ ਕੋਈ ਰਾਸ਼ਨ ਹੈ, ਜਾਂ ਕਿਸੇ ਵੀ ਕਿਸਮ ਦਾ, ਸਮਾਜ ਦੇ ਪਰਿਵਾਰ ਨੂੰ ਅਗਰ ਕੋਈ ਜ਼ਰੂਰਤ ਹੈ ਤਾਂ ਮੈਂ ਤੁਹਾਡੇ ਚੈਨਲ ਰਾਹੀਂ ਅੱਜ ਇਹ ਗੱਲ ਕਵਾਂਗਾ ਕਿ ਸਾਨੂੰ ਉਹ ਅਪਰੋਚ ਕਰਨ ਔਰ ਸਾਡੇ ਕੋਲ ਆਉਣ, ਅਸੀਂ ਭਰਸਕ ਕੋਸ਼ਿਸ਼ ਕਰਕੇ ਅਸੀਂ ਉਹਨਾਂ ਦੀ ਮਦਦ ਕਰਾਂਗੇ। ਔਰ ਮੈਂ ਸਪੈਸ਼ਲ ਤੁਹਾਡੇ ਚੈਨਲ ਰਾਹੀਂ ਉਹਨਾਂ ਲੋਕਾਂ ਦਾ ਵੀ thanks ਕਰਾਂਗਾ। ਮੈਂ ਜਿਸ ਜਿਸ ਵੀ ਬੰਦੇ ਦੀ ਡਿਊਟੀ ਲਾਈ ਬਈ ਆਪਾਂ ਇਹ ਕੰਮ ਕਰਨਾ ਹੈ, ਤਾਂ ਉਹਨਾਂ ਨੇ ਮੇਰਾ ਪੂਰਾ ਉਨ ਡੋਨਰਾਂ ਨੇ ਮੈਨੂੰ ਉਹਨਾਂ ਪੂਰਾ ਸਾਥ ਦਿੱਤਾ ਤੇ ਮੈਂ ਸਪੈਸ਼ਲ ਉਹਨਾਂ ਦਾ ਵੀ ਧੰਨਵਾਦ ਕਰਾਂਗਾ ਕਿ ਮੈਂ ਜਦ ਵੀ ਉਹਨਾਂ ਨੂੰ ਕੋਈ ਚੀਜ਼ ਕਹੀ ਹੈ ਤਾਂ ਉਹਨਾਂ ਨੇ ਮੇਰਾ ਪੂਰਾ ਸਾਥ ਦਿੱਤਾ।
ਐਕਸ਼ਨ ਪੰਜਾਬ, ਅਸਰ ਜੋ ਨਜ਼ਰ ਆਵੇ।